ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਤੋ ਅੱਜ ਅਸੀਂ ਇੱਕ ਹੋਰ ਜੀਵਨ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਸੁਦੇਸ਼ ਦੀ ਆ, ਜੋ ਕਿ ਲੁਧਿਆਣਾ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਆ ਕਿ ਇਹ ਪਹਿਲਾਂ ਬਹੁਤ ਜ਼ਿਆਦਾ ਪਾਠ ਪੂਜਾ ਕਰਦੇ ਸੀਗੇ, ਕਿ ਇੰਨਾ ਜ਼ਿਆਦਾ ਇਹਨਾਂ ਦਾ ਦੇਵੀ ਦੇਵਤਿਆਂ ਦੇ ਵਿੱਚ ਵਿਸ਼ਵਾਸ ਸੀਗਾ। ਇਹ ਸਿਸਟਰ ਦੱਸਦੇ ਆ ਕਿ ਇਹ ਵਰਤ ਰੱਖਦੇ ਸੀਗੇ, ਜੋ ਜੋ ਵੀ ਉਹਨਾਂ ਦੇ ਰੀਤੀ ਰਿਵਾਜ਼ ਉਹ ਸਾਰੇ ਹੀ ਕਰਦੇ ਸੀਗੇ। ਤੇ ਸਿਸਟਰ ਜੀ ਦੱਸਦੇ ਆ ਕਿ ਫੇਰ ਵੀ ਇਹਨਾਂ ਦੇ ਘਰ ਦੇ ਵਿੱਚ ਇੰਨਾ ਜ਼ਿਆਦਾ ਕਲੇਸ਼ ਹੁੰਦਾ ਸੀ, ਇਹਨਾਂ ਦੇ ਬੱਚਿਆਂ ਦਾ ਆਪਸ ਦੇ ਵਿੱਚ, ਇਹਨਾਂ ਦਾ ਹਸਬੈਂਡ ਵਾਈਫ ਦਾ ਆਪਸ ਦੇ ਵਿੱਚ ਇੰਨਾ ਜ਼ਿਆਦਾ ਕਲੇਸ਼ ਹੁੰਦਾ ਸੀਗਾ ਕਿ ਇਹਨਾਂ ਦੇ ਬੱਚੇ ਘਰ ਦੀਆਂ ਚੀਜ਼ਾਂ ਤੱਕ ਤੋੜ ਦਿੰਦੇ ਹੁੰਦੇ ਸੀ। ਤਾਂ ਸਿਸਟਰ ਦੱਸਦੇ ਆ ਕਿ ਸਾਡੇ ਘਰ 'ਚ ਸ਼ਾਂਤੀ ਨਹੀਂ ਸੀਗੀ ਬਿਲਕੁਲ ਵੀ। ਤਾਂ ਸਿਸਟਰ ਕਹਿੰਦੇ ਕਿ ਮੈਨੂੰ ਇਸ ਚੀਜ਼ ਬਾਰੇ ਬਿਲਕੁਲ ਨਹੀਂ ਪਤਾ ਸੀਗਾ ਕਿ ਕਿਉਂ ਹੁੰਦਾ ਇੱਦਾਂ, ਪਰ ਸਿਸਟਰ ਜੀ ਕਹਿੰਦੇ ਕਿ ਮੈਂ ਪਰੇਸ਼ਾਨ ਵੀ ਸੀਗੀ ਕਿ ਮੇਰੇ ਬੱਚਿਆਂ ਦੇ ਵਿੱਚ ਇੰਨਾ ਕਲੇਸ਼ ਕਿਉਂ ਰਹਿੰਦਾ ਆ, ਮੇਰੇ ਹਸਬੈਂਡ ਵਾਈਫ ਦਾ, ਸਾਡਾ ਦੋਨਾਂ ਦਾ ਇੰਨਾ ਕਲੇਸ਼ ਕਿਉਂ ਰਹਿੰਦਾ ਆ। ਤਾਂ ਸਿਸਟਰ ਜੀ ਕਹਿੰਦੇ ਕਿ ਇਹ ਸਾਰਾ ਕੁਛ ਟਲਦਾ ਗਿਆ ਕਿਉਂਕਿ ਇਹ ਪ੍ਰਭੂ ਨੂੰ ਨਹੀਂ ਜਾਣਦੇ ਸੀਗੇ। ਤੇ ਸਿਸਟਰ ਜੀ ਦੱਸਦੇ ਆ ਕਿ ਜਿਸ ਵੀ ਇਹ ਕਿਰਾਏ ਦੇ ਘਰ ਦੇ ਵਿੱਚ ਰਹਿੰਦੇ ਆ, ਸਿਸਟਰ ਜੀ ਕਹਿੰਦੇ ਜਿਸ ਦਿਨ ਅਸੀਂ ਉਸ ਕਿਰਾਏ ਦੇ ਘਰ ਵਿੱਚ ਗਏ ਜਿੱਥੇ ਰਹਿ ਰਹੇ ਸੀਗੇ, ਤੇ ਪਹਿਲੀ ਵਾਰ ਜਦੋਂ ਕਹਿੰਦੇ ਕਿਰਾਏ ਦੇ ਘਰ ਦੇ ਵਿੱਚ ਗਏ ਤਾਂ ਕਹਿੰਦੇ ਇਹ ਉਦੋਂ ਹੀ ਬਿਮਾਰ ਰਹਿਣ ਲੱਗ ਗਏ। ਸਿਸਟਰ ਜੀ ਕਹਿੰਦੇ ਕਿ ਉਦੋਂ ਉਦੋਂ ਤੋਂ ਹੀ ਇਹਨਾਂ ਦਾ ਸਿਰ ਦਰਦ ਕਰਨਾ ਸ਼ੁਰੂ ਹੋ ਗਿਆ। ਤੋ ਸਿਸਟਰ ਕਹਿੰਦੇ ਕਿ ਇਹ ਇੱਦਾਂ ਹੀ ਚੱਲਦਾ ਰਿਹਾ। ਤੇ ਸਿਸਟਰ ਜੀ ਕਹਿੰਦੇ ਆ ਕਿ ਪ੍ਰਭੂ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਮੇਰਾ ਬੇਟਾ, ਕਹਿੰਦੇ ਜੋ ਇਹਨਾਂ ਦਾ ਬੇਟਾ ਤੀਹ ਸਾਲ ਦਾ ਆ, ਤੀਹ ਸਾਲ ਦਾ ਸੀਗਾ, ਕਿਉਂਕਿ ਪੰਜ ਛੇ ਸਾਲ ਹੋ ਗਏ ਇਹਨਾਂ ਨੂੰ ਮਸੀਹ ਦੇ ਵਿੱਚ ਆਇਆਂ ਨੂੰ ਹੁਣ। ਉਸ ਸਮੇਂ 'ਤੇ ਇਹਨਾਂ ਦਾ ਬੇਟਾ ਤੀਹ ਸਾਲ ਦਾ ਸੀ ਤੇ ਉਹ ਆਪਣੇ ਦੋਸਤ ਦੇ ਨਾਲ ਚਰਚ ਗਿਆ। ਉੱਥੇ ਉਹਨੇ ਬਾਈਬਲ ਲੈ ਕੇ ਆਂਦੀ, ਉਸ ਚਰਚ ਦੇ ਵਿੱਚੋਂ ਇਹਨਾਂ ਦੇ ਬੇਟੇ ਨੇ ਬਾਈਬਲ ਲੈ ਕੇ ਆਂਦੀ। ਤੋ ਇਹ ਸਿਸਟਰ ਦੱਸਦੇ ਕਿ ਇਹਨਾਂ ਦਾ ਬੇਟਾ ਬਾਈਬਲ ਪੜ੍ਹਨ ਲੱਗਾ ਤੇ ਸਿਸਟਰ ਕਹਿੰਦੇ ਕਿ ਉਹ ਮੈਨੂੰ ਹਰ ਰੋਜ਼ ਸਵਾਲ ਪੁੱਛਦਾ ਸੀਗਾ ਕਿ ਧਰਤੀ ਕਿਸ ਨੇ ਬਣਾਈ, ਪਰਮੇਸ਼ਰ ਦਾ ਨਾਮ ਕੀ ਆ, ਆਦਮੀ ਕਿੱਦਾਂ ਬਣਿਆ। ਕਿ ਸਿਸਟਰ ਜੀ ਕਹਿੰਦੇ ਕਿ ਉਹ ਹਰ ਵੇਲੇ ਮੈਨੂੰ ਇਹ ਪੁੱਛਦਾ ਸੀ ਕਿ, ਤਾਂ ਸਿਸਟਰ ਜੀ ਕਹਿੰਦੇ ਕਿ ਉਹ ਹਰ ਰੋਜ਼ ਮੈਨੂੰ ਸਵਾਲ ਪੁੱਛਦਾ ਸੀ, ਪਰ ਸਿਸਟਰ ਜੀ ਕਹਿੰਦੇ ਕਿ ਮੈਂ ਪ੍ਰਭੂ ਦੇ ਬਾਰੇ ਬਿਲਕੁਲ ਵੀ ਨਹੀਂ ਸੀ ਜਾਣਦੀ। ਤੇ ਸਿਸਟਰ ਜੀ ਕਹਿੰਦੇ ਕਿ ਮੈਂ ਇਹ ਸੋਚਦੀ ਹੁੰਦੀ ਸੀਗੀ ਕਿ ਇਹ ਕਿੱਧਰਲੇ ਪਾਸੇ ਚੱਲ ਪਿਆ ਆ, ਜਾਂ ਫਿਰ ਇਹ ਕੀ ਕਰਦਾ ਆ, ਕਿ ਇਹ ਮੂਰਤੀ ਪੂਜਾ ਨਹੀਂ ਕਰਦਾ, ਜਾਂ ਫਿਰ ਇਹ ਹੁਣ ਪੂ ਪਾਠ ਪੂਜਾ ਦੇ ਵਿੱਚ ਬਹਿੰਦਾ ਨਹੀਂ ਆ, ਸਾਡੇ ਕਿਸੇ ਵੀ ਕੰਮ ਦੇ ਵਿੱਚ ਇਨਵੋਲਵ ਨਹੀਂ ਹੁੰਦਾ। ਤੋ ਸਿਸਟਰ ਕਹਿੰਦੇ ਕਿ ਉਹ ਮੱਥਾ ਵੀ ਨਹੀਂ ਸੀ ਟੇਕਦਾ। ਤੋ ਇੱਕ ਦਿਨ ਕਹਿੰਦੇ ਕਿ ਇੱਦਾਂ ਹੋਇਆ ਕਿ ਮੇਰੇ ਕਹਿੰਦੇ ਕਿ ਮੈਂ ਜਦੋਂ ਆਪਣੇ ਬੇਟੇ ਦੇ ਕੋਲੋਂ ਇਹ ਸਾਰੀਆਂ ਗੱਲਾਂ ਸੁਣੀਆਂ ਤੇ ਸਿਸਟਰ ਕਹਿੰਦੇ ਮੈਂ ਮੈਂ ਵੀ ਜਿਗਿਆਸਾ ਜੀ ਮੇਰੇ ਅੰਦਰ ਪੈਦਾ ਹੋਈ। ਸਿਸਟਰ ਕਹਿੰਦੇ ਕਿ ਜਦੋਂ ਮੈਂ ਪ੍ਰਭੂ ਦੇ ਬਾਰੇ ਜਾਣਨਾ ਸ਼ੁਰੂ ਕੀਤਾ। ਕਹਿੰਦੇ ਕਿ ਮੈਂ ਜਦੋਂ ਇਕੱਲੀ ਹੁੰਦੀ ਸੀ ਘਰ ਦੇ ਵਿੱਚ ਤੇ ਮੈਂ ਬਾਈਬਲ ਖੋਲ੍ਹਣੀ ਸ਼ੁਰੂ ਕੀਤੀ। ਕਹਿੰਦੇ ਜਦੋਂ ਸਾਰੇ ਜਾਣੇ ਕੰਮਾਂ 'ਤੇ ਚਲ ਜਾਂਦੇ ਸੀਗੇ, ਘਰ ਕੋਈ ਨਹੀਂ ਸੀ ਹੁੰਦਾ, ਮੈਂ ਕਹਿੰਦੇ ਕੰਮ ਨਿਬੇੜ ਕੇ ਤੇ ਮੈਂ ਬਾਈਬਲ ਖੋਲ੍ਹਣੀ ਅਤੇ ਪੜ੍ਹਨੀ ਸ਼ੁਰੂ ਕੀਤੀ। ਅਤੇ ਕਹਿੰਦੇ ਮੈਂ ਥੋੜ੍ਹਾ ਥੋੜ੍ਹਾ ਪੜ੍ਹਦੀ ਗਈ, ਪਰ ਕਹਿੰਦੇ ਮੈਨੂੰ ਉਹਦੀ ਕੋਈ ਸਮਝ ਨਹੀਂ ਸੀ ਆਉਂਦੀ। ਤਾਂ ਸਿਸਟਰ ਕਹਿੰਦੇ ਕਿ ਇਹਨਾਂ ਦਾ ਬੇਟਾ ਬਾਈਬਲ ਪੜ੍ਹਨੋਂ ਅਚਾਨਕ ਹਟ ਗਿਆ, ਕਿਉਂਕਿ ਉਹਦੀ ਕਿਸੇ ਦੇ ਨਾਲ ਮੀਨਸ ਕਿ ਹਸਬੈਂਡ ਉਹਨਾਂ ਦੀ ਗਰਲਫਰੈਂਡ ਬੋਆਏਫਰੈਂਡ ਵਾਲੀ ਕੋਈ ਗੱਲ ਹੋ ਗਈ, ਜਿਵੇਂ ਕਿ ਉਹਨਾਂ ਉਹ ਕਿਸੇ ਦੇ ਨਾਲ ਵਿਭਚਾਰ ਦੇ ਵਿੱਚ ਪੈ ਗਿਆ। ਉਸ ਤੋਂ ਬਾਅਦ ਉਹਨੇ ਬਾਈਬਲ ਨੂੰ ਖੋਲ੍ਹਣਾ ਬੰਦ ਕਰ ਦਿੱਤਾ ਅਤੇ ਉਹ ਬਾਈਬਲ ਉਵੇਂ ਹੀ ਪਈ ਰਹਿੰਦੀ ਸੀਗੀ। ਤਾਂ ਸਿਸਟਰ ਕਹਿੰਦੇ ਕਿ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਕਿਸੇ ਲੜਕੀ ਦੇ ਚੱਕਰ ਦੇ ਵਿੱਚ ਪੈ ਗਿਆ ਆ, ਇਸ ਕਰਕੇ ਹੁਣ ਬਾਈਬਲ ਨਹੀਂ ਖੋਲ੍ਹਦਾ। ਅਤੇ ਸਿਸਟਰ ਕਹਿੰਦੇ ਮੈਂ ਆਪਣੇ ਬੇਟੇ ਨੂੰ ਬੋਲਿਆ ਕਿ ਅਗਰ ਤੂੰ ਇਹਨੂੰ ਪੜ੍ਹਨਾ ਨਹੀਂ ਆ, ਅਗਰ ਇਹ ਇੱਦਾਂ ਹੀ ਬੰਦ ਪਈ ਰਹੂਗੀ ਤਾਂ ਆਪਾਂ ਨੂੰ ਪਾਪ ਲੱਗੂਗਾ, ਕਿ ਤੂੰ ਇਹ ਬਾਈਬਲ ਵਾਪਸ ਕਰ ਆ। ਤਾਂ ਸਿਸਟਰ ਕਹਿੰਦੇ ਕਿ ਮੇਰੇ ਬੇਟੇ ਨੇ ਬਾਈਬਲ ਵਾਪਸ ਕਰ ਆਂਦੀ, ਪਰ ਜਿਸ ਦਿਨ ਕਹਿੰਦੇ ਉਹ ਬਾ ਬਾਈਬਲ ਨੂੰ ਵਾਪਸ ਕਰਕੇ ਆਇਆ ਤੇ ਉਹ ਬਹੁਤ ਜ਼ਿਆਦਾ ਰੋਇਆ। ਅਤੇ ਸਿਸਟਰ ਕਹਿੰਦੇ ਕਿ ਸਾਡੇ ਦਿਨ ਇੱਦਾਂ ਹੀ ਚੱਲਦੇ ਗਏ। ਤੋ ਉਸ ਦਿਨ ਤੋਂ ਬਾਅਦ ਕਹਿੰਦੇ ਫਿਰ ਸਭ ਕੁਛ ਜਿਵੇਂ ਚੱਲਦਾ ਸੀ ਉੱਦਾਂ ਹੀ ਚੱਲਦਾ ਗਿਆ। ਮੈਂ ਪਾਠ ਪੂਜਾ ਕਹਿੰਦੇ ਕਰਦੀ ਗਈ। ਤੋ ਇੱਕ ਦਿਨ ਕਹਿੰਦੇ ਕੀ ਹੋਇਆ, ਕਹਿੰਦੇ ਅਸੀਂ ਕੱਪੜੇ ਦਾ ਕੰਮ ਕਰਦੇ ਸੀ। ਕਹਿੰਦੇ ਇੱਕ ਦਿਨ ਨਾ ਇਹ ਬੋਰੇ ਦੇ ਵਿੱਚ ਕੱਪੜੇ ਪਾ ਕੇ ਅਤੇ ਮੈਂ ਇੱਕ ਸੈਲਫ 'ਤੇ ਟਿਕਾਉਣ ਲੱਗੀ ਸੀ ਉਹ ਬੋਰਾ। ਕਹਿੰਦੇ ਕਿ ਕੁਰਸੀ ਦੇ ਉੱਪਰ ਚੜ੍ਹ ਕੇ ਮੈਂ ਉਹ ਬੋਰਾ ਚੱਕ ਕੇ ਸੈਲਫ 'ਤੇ ਰੱਖਣ ਲੱਗੀ ਅਤੇ ਕਹਿੰਦੇ ਅਚਾਨਕ ਮੇਰੀ ਧੌਣ ਦੇ ਵਿੱਚ ਦਰਦ ਹੋਣ ਲੱਗਿਆ। ਜਦੋਂ ਕਹਿੰਦੇ ਵੀ ਗਰਦਨ ਦੇ ਵਿੱਚ ਦਰਦ ਹੋਣ ਲੱਗਿਆ ਅਤੇ ਕਹਿੰਦੇ ਉਹ ਦਰਦ ਇੰਨਾ ਜ਼ਿਆਦਾ ਵੱਧ ਗਿਆ ਕਿ ਸਿਸਟਰ ਕਹਿੰਦੇ ਕਿ ਮੈਨੂੰ ਇੱਦਾਂ ਲੱਗਿਆ ਕਿ ਹੁਣ ਮੈਂ ਬਚਣਾ ਨਹੀਂ ਆ। ਮਤਲਬ ਕਿ ਇੰਨਾ ਜ਼ਿਆਦਾ ਭਿਆਨਕ ਸਿਸਟਰ ਜੀ ਕਹਿੰਦੇ ਕਿ ਦਰਦ ਸੀਗਾ ਕਿ ਸਿਸਟਰ ਨੂੰ ਇੱਦਾਂ ਲੱਗਦਾ ਸੀਗਾ ਕਿ ਹੁਣ ਇਹਨਾਂ ਦੀ ਮੌਤ ਹੀ ਹੋ ਜਾਣੀ ਆ। ਅਤੇ ਸਿਸਟਰ ਕਹਿੰਦੇ ਕਿ ਇੱਦਾਂ ਹੀ ਇਹ ਬਿਲਕਦੇ ਰਹੇ, ਰਾਤ ਇਹਨਾਂ ਨੇ ਇੱਦਾਂ ਹੀ ਕੱਢੀ। ਅਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ, ਇੱਕ ਮਿੰਟ ਵੀ ਗਰਦਨ ਨੂੰ ਇੱਧਰ ਉੱਧਰ ਘੁਮਾ ਨਹੀਂ ਸਕਦੇ ਸੀਗੇ। ਇੱਕ ਥਾਂ 'ਤੇ ਗਰਦਨ ਸਟੇਅ ਸੀਗੀ, ਇੱਕ ਥਾਂ 'ਤੇ ਬਸ ਇੱਦਾਂ ਸਿਸਟਰ ਕਹਿੰਦੇ ਕਿ ਅਕੜ ਚੁੱਕੀ ਸੀਗੀ ਗਰਦਨ। ਅਤੇ ਸਿਸਟਰ ਜੀ ਕਹਿੰਦੇ ਕਿ ਬਹੁਤ ਸਾਰੇ ਡਾਕਟਰਾਂ ਨੂੰ ਦਿਖਾਇਆ ਗਿਆ, ਬਹੁਤ ਸਾਰੇ ਦਵਾਈਆਂ ਲਈਆਂ ਗਈਆਂ, ਬਹੁਤ ਸਾਰੇ ਥਾਵਾਂ 'ਤੇ ਸਿਸਟਰ ਕਹਿੰਦੇ ਮੈਂ ਗਈ, ਪਰ ਕਹਿੰਦੇ ਕੁਛ ਵੀ ਫਰਕ ਨਹੀਂ ਪੈ ਰਿਹਾ ਸੀਗਾ। ਤੋ ਕਹਿੰਦੇ ਸਿਸਟਰ ਜੀ ਕਹਿੰਦੇ ਕਿ ਇੱਕ ਜਗ੍ਹਾ ਤੋਂ ਅਸੀਂ ਦਿਖਾਇਆ ਹੋਸਪਿਟਲ ਤੋਂ, ਅਤੇ ਕਹਿੰਦੇ ਕਿ ਉਹ ਕਹਿਣ ਲੱਗੇ ਕਿ ਤੁਹਾਡੇ ਗਰਦਨ ਦੇ ਵਿੱਚ ਕਿ ਤੁਹਾਡੇ ਜਿਹੜੇ ਗਰਦਨ ਦੀ ਹੱਡੀ ਆ, ਕਹਿੰਦੇ ਉਹਦੇ ਵਿੱਚ ਗਰਦਨ ਦੇ ਵਿੱਚ ਟੀਵੀ ਹੋ ਗਈ ਆ। ਅਤੇ ਸਿਸਟਰ ਜੀ ਨੂੰ ਦੱਸਿਆ ਗਿਆ ਕਿ ਮਤਲਬ ਵੀ ਹੁਣ ਤੁਹਾਡੇ ਨਾ ਪਲੇਟ ਪਊਗੀ। ਪਹਿਲਾਂ ਇਹਨਾਂ ਨੂੰ ਦੱਸਿਆ ਗਿਆ ਕਿ ਇਹਨਾਂ ਦੀ ਗਰਦਨ ਦੀ ਜਿਹੜੀ ਹੱਡੀ ਆ ਉਹ ਭੁਰਨ ਲੱਗ ਗਈ ਆ, ਅਤੇ ਸਿਸਟਰ ਜੀ ਨੂੰ ਕਿਹਾ ਗਿਆ ਕਿ ਪਲੇਟ ਪਊਗੀ, ਵੀ ਗਰੰਟੀ ਕੋਈ ਨਹੀਂ ਆ, ਵੀ ਤੁਹਾਡਾ ਇੱਕ ਪਾਸਾ ਖੜ੍ਹ ਸਕਦਾ ਆ।
ਅਤੇ ਪਰ ਇਹ ਆਪਰੇਸ਼ਨ ਦੇ ਨਾਲ ਹੀ ਠੀਕ ਹੋਊਗੀ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਅਸੀਂ ਉੱਥੋਂ ਜਦੋਂ ਵਾਪਸ ਆਏ ਤਾਂ ਅਸੀਂ ਸਿਵਲ ਦੇ ਵਿੱਚ ਦਿਖਾਇਆ, ਤਾਂ ਕਹਿੰਦੇ ਸਿਵਲ ਵਾਲਿਆਂ ਨੇ ਕਿਹਾ ਕਿ ਨਹੀਂ, ਤੁਹਾਨੂੰ ਟੀ ਵੀ ਆ, ਤੁਹਾਡੇ ਗਰਦਨ ਦੇ ਵਿੱਚ ਟੀ ਵੀ ਆ। ਅਤੇ ਸਿਸਟਰ ਜੀ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਅਠਾਰਾਂ ਮਹੀਨੇ ਦਵਾਈ ਚੱਲੂਗੀ ਅਤੇ ਅਠਾਰਾਂ ਮਹੀਨੇ ਲਗਾਤਾਰ ਤੁਹਾਨੂੰ ਚਾਰ ਗੋਲੀਆਂ ਹਰ ਰੋਜ਼ ਲੈ ਕੇ ਜਾਣੀਆਂ ਪਿਆ ਕਰਨਗੀਆਂ, ਕਿ ਹਰ ਰੋਜ਼ ਦਵਾਈ ਦਿੱਤੀ ਜਾਊਗੀ, ਕਿਉਂਕਿ ਦਵਾਈ ਮਹਿੰਗੀ ਸੀ। ਇਸ ਕਰਕੇ ਡਾਕਟਰ ਕਹਿੰਦੇ ਕਿ ਲੋਕ ਵੇਸਟ ਕਰਦੇ ਆ, ਵੀ ਹਰ ਰੋਜ਼ ਤੁਹਾਨੂੰ ਚਾਰ ਗੋਲੀਆਂ ਦਿੱਤੀਆਂ ਜਾਣਗੀਆਂ ਜੋ ਤੁਸੀਂ ਇੱਥੋਂ ਆ ਕੇ ਲੈ ਕੇ ਜਾਣੀਆਂ। ਅਤੇ ਸਿਸਟਰ ਕਹਿੰਦੇ ਮੇਰੇ ਹਸਬੈਂਡ ਲੈ ਕੇ ਆਉਂਦੇ ਸੀ ਹਰ ਰੋਜ਼, ਉਹ ਦਵਾ ਦਵਾਈ ਲੈ ਕੇ ਆਉਂਦੇ ਸੀ, ਅਤੇ ਕਹਿੰਦੇ ਬਾਅਦ ਵਿੱਚ ਉਹਨਾਂ ਨੇ ਮੈਨੂੰ ਰਕਸ਼ਾ ਕਰਾ ਦਿੱਤਾ, ਅਤੇ ਉਹ ਕਹਿੰਦੇ ਰਕਸ਼ੇ ਵਾਲਾ ਮੈਨੂੰ ਹਰ ਰੋਜ਼ ਲੈ ਕੇ ਜਾਂਦਾ ਸੀ। ਕਹਿੰਦੇ ਕਿ ਮੇਰੀ ਗਰਦਨ ਇੱਕ ਪਾਸੇ ਹੀ ਰਹਿੰਦੀ ਸੀਗੀ, ਕਿ ਜਿੱਦਾਂ ਮੈਂ ਗਰਦਨ 'ਤੇ ਹਮੇਸ਼ਾ ਹੱਥ ਰੱਖਦੀ ਸੀਗੀ, ਕਿਉਂਕਿ ਸਿਸਟਰ ਕਹਿੰਦੇ ਕਿ ਮੇਰੇ ਦਰਦ ਇੰਨਾ ਜ਼ਿਆਦਾ ਹੁੰਦਾ ਸੀਗਾ ਕਿ ਮੈਂ ਪੰਜ ਮਿੰਟ ਵੀ ਬੈਠ ਨਹੀਂ ਸਕਦੀ ਸੀ। ਤੋ ਸਿਸਟਰ ਜੀ ਦੱਸਦੇ ਆ ਕਿ ਜਦੋਂ ਇਹ ਹਰ ਰੋਜ਼ ਰਕਸ਼ੇ 'ਤੇ ਜਾਇਆ ਕਰਦੇ ਸੀਗੇ, ਤਾਂ ਇਹਨਾਂ ਦੀ ਗਵਾਂਢਣ ਇੱਕ ਸਿਸਟਰ ਇਹਨਾਂ ਦੇ ਨਾਲ ਜਾਂਦੇ ਸੀਗੇ ਦਵਾਈ ਲੈਣ ਦੇ ਲਈ। ਤਾਂ ਉਸ ਰਕਸ਼ੇ ਵਾਲੇ ਨੇ ਇਹਨਾਂ ਨੂੰ ਪੁੱਛਿਆ ਕਿ ਤੁਹਾਡੀ ਦਾੜ੍ਹ ਦੇ ਵਿੱਚ ਦਰਦ ਆ, ਕਿ ਤੁਸੀਂ ਠੀਕ ਨਹੀਂ ਆ, ਤੁਹਾਨੂੰ ਕੀ ਗੱਲ ਹੋਈ ਆ ਕਿ ਤੁਸੀਂ ਹਰ ਰੋਜ਼ ਡਾਕਟਰ ਦੇ ਜਾਂਦੇ ਹੋ? ਤਾਂ ਇਹ ਸਿਸਟਰ ਦੇ ਨਾਲ ਦੇ ਸਿਸਟਰ ਨੇ ਦੱਸਿਆ ਕਿ ਨਹੀਂ, ਇਹਨਾਂ ਦੇ ਗਰਦਨ ਦੇ ਵਿੱਚ ਕੋਈ ਪ੍ਰੋਬਲਮ ਆ, ਕਿ ਉਹਦੀ ਦਵਾਈ ਲੈਣ ਦੇ ਲਈ ਹਰ ਰੋਜ਼ ਜਾਂਦੇ ਅਤੇ ਇਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਆ। ਅਤੇ ਉਸ ਰਕਸ਼ੇ ਵਾਲੇ ਨੇ ਸਿਸਟਰ ਜੀ ਨੂੰ ਕਿਹਾ ਕਿ ਤੁਸੀਂ ਆਪਣਾ ਨੰਬਰ ਮੈਨੂੰ ਦਿਓ, ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ। ਅਤੇ ਸਿਸਟਰ ਜੀ ਬੋਲੇ ਕਿ ਮੈਨੂੰ ਉਹਦੇ 'ਤੇ ਭਰੋਸਾ ਨਹੀਂ ਸੀਗਾ, ਕਿਉਂਕਿ ਆਪਾਂ ਕਿਸੇ ਵੀ ਅਣਜਾਣ ਬੰਦੇ 'ਤੇ ਭਰੋਸਾ ਨਹੀਂ ਕਰ ਸਕਦੇ। ਤੋ ਸਿਸਟਰ ਕਹਿੰਦੇ ਮੈਨੂੰ ਉਹ 'ਤੇ ਭਰੋਸਾ ਨਹੀਂ ਸੀਗਾ। ਕਹਿੰਦੇ ਮੈਂ ਆਪਣੀ ਛੋਟੀ ਭੈਣ ਦਾ ਨੰਬਰ ਉਹਨੂੰ ਦੇ ਦਿੱਤਾ, ਅਤੇ ਕਹਿੰਦੇ ਮੈਂ ਆਪਣੀ ਛੋਟੀ ਭੈਣ ਨੂੰ ਕਿਹਾ ਕਿ ਵੀ ਇਸ ਨੰਬਰ 'ਤੇ ਤੈਨੂੰ ਕਾਲ ਆਊਗੀ, ਕਿ ਤੂੰ ਗੱਲ ਕਰਕੇ ਦੇਖੀ ਵੀ ਕੌਣ ਆ, ਕਿ ਮੈਨੂੰ ਨਹੀਂ ਪਤਾ ਵੀ ਉਹ ਕਿਹੜੀ ਦਵਾ ਕਰਦਾ ਜਾਂ ਕੀ ਕਰੂਗਾ। ਜਦੋਂ ਉਸ ਇਹਨਾਂ ਦੀ ਸਿਸਟਰ ਨੇ ਫੋਨ ਕੀਤਾ, ਉਸ ਬ੍ਰਦਰ ਨੂੰ ਫੋਨ ਕੀਤਾ, ਅਤੇ ਉਸ ਬ੍ਰਦਰ ਤੋਂ ਪਤਾ ਚੱਲਿਆ ਇਹਨਾਂ ਦੀ ਸਿਸਟਰ ਨੂੰ ਕਿ ਉਹ ਕ੍ਰਿਸਚਨ ਆ, ਉਹ ਪ੍ਰਭੂ ਨੂੰ ਮੰਨਦੇ ਆ। ਅਤੇ ਸਿਸਟਰ ਦੀ ਭੈਣ ਨੇ ਇਹਨਾਂ ਨੂੰ ਫੋਨ ਕਰਕੇ ਦੱਸਿਆ ਕਿ ਡਰਨ ਦੀ ਕੋਈ ਜ਼ਰੂਰਤ ਨਹੀਂ ਆ, ਕਿ ਤੁਸੀਂ ਉਹਨਾਂ ਦੇ ਕੋਲੋਂ ਪ੍ਰਾਰਥਨਾ ਕਰਵਾ ਲਿਓ। ਅਤੇ ਸਿਸਟਰ ਜੀ ਦੱਸਦੇ ਆ ਕਿ ਜਦੋਂ ਇਹਨਾਂ ਨੇ ਫੋਨ ਕਰਕੇ ਪ੍ਰਾਰਥਨਾ ਕਰਵਾਈ ਅਤੇ ਉਹਨਾਂ ਨੇ ਇਹਨਾਂ ਨੂੰ ਕਿਹਾ, ਉਸ ਬ੍ਰਦਰ ਨੇ ਜਦੋਂ ਪ੍ਰਾਰਥਨਾ ਕਰਨ ਲੱਗੇ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਪਾਣੀ ਦਾ ਇੱਕ ਗਲਾਸ ਕੋਲ ਲੈ ਲਓ, ਮੈਂ ਉਹਨੂੰ ਮਸਾ ਕਰਾਂਗਾ, ਤੁਸੀਂ ਉਹੀ ਪੀਣਾ ਅਤੇ ਛਿੱਟਾ ਦੇਣਾ ਘਰ ਦੇ ਵਿੱਚ, ਅਤੇ ਤੁਸੀਂ ਠੀਕ ਹੋ ਹੋ ਚੁੱਕੇ ਆ। ਅਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਨੇ ਉੱਦਾਂ ਹੀ ਕਰਨੀ, ਇਹਨਾਂ ਨੇ ਦੋ ਚਾਰ ਵਾਰ ਉਹਨਾਂ ਤੋਂ ਪ੍ਰਾਰਥਨਾ ਕਰਵਾਈ, ਪਰ ਜਦੋਂ ਇਹ ਪ੍ਰਾਰਥਨਾ ਕਰਵਾਉਂਦੇ ਸੀਗੇ ਤਾਂ ਠੀਕ ਹੋ ਜਾਂਦੇ ਸੀਗੇ, ਔਰ ਜਦੋਂ ਇਹ ਪ੍ਰਾਰਥਨਾ ਕਰਵਾ ਕੇ ਠੀਕ ਹੋ ਜਾਂਦੇ ਸੀ ਤਾਂ ਫਿਰ ਪਾਠ ਪੂਜਾ ਕਰਨ ਲੱਗ ਜਾਂਦੇ ਸੀ।
ਤੋ ਸਿਸਟਰ ਦੱਸਦੇ ਕਿ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹੀ ਚੀਜ਼ਾਂ ਇਹਨਾਂ ਨੂੰ ਫਸਾ ਰਹੀਆਂ ਆ। ਤੋ ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਮੱਥਾ ਨਹੀਂ ਟੇਕਣਾ, ਪਾਠ ਪੂਜਾ ਇੱਦਾਂ ਨਹੀਂ ਕਰ ਸਕਦੇ, ਪ੍ਰਭੂ ਇਹਨਾਂ ਚੀਜ਼ਾਂ ਦੇ ਖਿਲਾਫ ਆ। ਤੋ ਸਿਸਟਰ ਕਹਿੰਦੇ ਕਿ ਮੈਂ ਜਦੋਂ ਪਾਠ ਪੂਜਾ ਕਰ ਲੈਣੀ, ਜਦੋਂ ਮੈਂ ਧੂਫ ਬੱਤੀ ਕਰ ਲੈਣੀ, ਤੇ ਮੈਂ ਹੋਰ ਜ਼ਿਆਦਾ ਬਿਮਾਰ ਹੋ ਜਾਣਾ। ਤੋ ਸਿਸਟਰ ਕਹਿੰਦੇ ਲਗਾਤਾਰ ਇੱਦਾਂ ਹੀ ਚੱਲਦਾ ਰਿਹਾ। ਤੇ ਫਿਰ ਕਹਿੰਦੇ ਜਿਹੜੀ ਮੇਰੀ ਛੋਟੀ ਸਿਸਟਰ ਸੀਗੀ, ਉਹ ਇੱਥੇ ਲੁਧਿਆਣੇ ਆਉਣ ਲੱਗੇ, ਉਹਨਾਂ ਨੇ ਮੈਨੂੰ ਕਾਲ ਕੀਤੀ। ਸਿਸਟਰ ਜੀ ਦੱਸਦੇ ਕਿ ਉਹਨਾਂ ਨੇ ਇਹਨਾਂ ਨੂੰ ਕਾਲ ਕੀਤੀ ਵੀ ਮੈਂ ਲੁਧਿਆਣੇ ਆਉਣ ਲੱਗੀ ਹਾਂ। ਤੋ ਇਹ ਇਹਨਾਂ ਦੀ ਸਿਸਟਰ ਲੁਧਿਆਣੇ ਆਏ ਔਰ ਲੁਧਿਆਣੇ ਆਣ ਕੇ ਉਹਨਾਂ ਨੇ ਆਪਣੇ ਨਵਾਂ ਸ਼ਹਿਰ ਜਾਣਾ ਸੀਗਾ, ਉੱਥੇ ਚਰਚ ਸੀ, ਨਵਾਂ ਸ਼ਹਿਰ ਦੇ ਵਿੱਚ ਇੱਕ ਚਰਚ ਸੀ, ਉੱਥੇ ਉਹਨਾਂ ਨੇ ਜਾਣਾ ਸੀ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਨਾਲ ਚੱਲੋ ਕਿ ਆਪਾਂ ਉੱਥੇ ਸੰਗਤੀ ਕਰਿਆ ਕਰਾਂਗੇ। ਉਹਨਾਂ ਨੇ ਪੰਜ ਛੇ ਸੰਗਤੀਆਂ ਉੱਥੇ ਕਰਨੀਆਂ ਸੀਗੀਆਂ, ਇਸ ਕਰਕੇ ਉਹ ਲੁਧਿਆਣੇ ਆਏ ਸੀਗੇ। ਤਾਂ ਉਹਨਾਂ ਨੇ ਕਿਹਾ ਕਿ ਆਪਾਂ ਉੱਥੇ ਸੰਗਤੀ ਕਰਿਆ ਕਰਾਂਗੇ। ਪਰ ਇਹ ਸਿਸਟਰ ਕਹਿੰਦੇ ਮੇਰੇ ਹਾਲਾਤ ਇੰਨੇ ਖਰਾਬ ਸੀਗੇ ਕਿ ਮੈਂ ਪੰਜ ਮਿੰਟ ਵੀ ਬੈਠ ਨਹੀਂ ਸਕਦੀ ਸੀਗੀ, ਕਿ ਮੈਂ ਸਫ਼ਰ ਕਰਨਾ ਤਾਂ ਦੂਰ ਦੀ ਗੱਲ ਆ, ਮੈਂ ਬੈਠ ਵੀ ਨਹੀਂ ਸੀ ਸਕਦੀ। ਕਹਿੰਦੇ ਮੈਂ ਲੇਟੀ ਰਹਿੰਦੀ ਸੀਗੀ ਹਰ ਵੇਲੇ। ਸਿਸਟਰ ਕਹਿੰਦੇ ਮੈਂ ਲੇਟੀ ਰਹਿੰਦੀ ਸੀਗੀ ਔਰ ਕਹਿੰਦੇ ਮੈਨੂੰ ਇੰਨਾ ਜ਼ਿਆਦਾ ਦਰਦ ਸੀਗਾ ਕਿ ਮੈਂ ਹਰ ਵਾਰ ਹਰ ਟਾਈਮ ਮੈਂ ਰੋਂਦੀ ਰਹਿੰਦੀ ਸੀਗੀ। ਤਾਂ ਉਹ ਕਹਿੰਦੇ ਅੱਧੀ ਅੱਧੀ ਰਾਤ ਨੂੰ ਮੈਂ ਕਹਿੰਦੇ ਵਿਹੜੇ ਦੇ ਵਿੱਚ ਬੈਠ ਜਾਣਾ ਅਤੇ ਰੋਈ ਜਾਣਾ, ਕਿਉਂਕਿ ਇਹਨਾਂ ਨੂੰ ਤਕਲੀਫ ਬਹੁਤ ਜ਼ਿਆਦਾ ਸੀਗੀ। ਤੋ ਸਿਸਟਰ ਕਹਿੰਦੇ ਕਿ ਮੇਰੇ ਬੱਚੇ ਔਰ ਮੇਰੇ ਹਸਬੈਂਡ ਵੀ ਪਰੇਸ਼ਾਨ ਹੋ ਚੁੱਕੇ ਸੀਗੇ ਮੇਰੀ ਇਸ ਪ੍ਰੋਬਲਮ ਤੋਂ, ਕਿਉਂਕਿ ਡਾਕਟਰ ਪਹਿਲਾਂ ਤਾਂ ਕੁਛ ਦੱਸ ਹੀ ਨਹੀਂ ਸੀ ਰਹੇ ਔਰ ਜੋ ਉਹਨਾਂ ਨੇ ਟੀ ਬੀ ਦੀ ਦਵਾਈ ਦਿੱਤੀ ਉਹਦੇ ਨਾਲ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਤੋ ਸਿਸਟਰ ਦੱਸਦੇ ਆ ਕਿ ਫਿਰ ਇਹਨਾਂ ਦੇ ਹਸਬੈਂਡ ਨੇ ਫੈਸਲਾ ਕੀਤਾ ਕਿ ਮੈਂ ਜਾਵਾਂਗਾ ਚਰਚ, ਔਰ ਸਿਸਟਰ ਦੇ ਹਸਬੈਂਡ ਇਹਨਾਂ ਦੀ ਫੋਟੋ ਲੈ ਕੇ ਜਾਂਦੇ ਰਹੇ ਬੰਦਗੀ ਦੇ ਵਿੱਚ ਔਰ ਫੋਟੋ 'ਤੇ ਪ੍ਰੇਅਰ ਕਰਵਾਉਂਦੇ ਰਹੇ। ਪਰ ਸਿਸਟਰ ਕਹਿੰਦੇ ਕਿ ਮੈਨੂੰ ਕੋਈ ਵੀ ਫਰਕ ਨਹੀਂ ਪੈ ਰਿਹਾ ਸੀਗਾ। ਅਤੇ ਸਿਸਟਰ ਦਾ ਵਿਸ਼ਵਾਸ ਇਹ ਸੀ ਕਿ ਜਿਸ ਦਿਨ ਮੈਂ ਖੁਦ ਚਰਚ ਜਾਊਂਗੀ, ਮੈਂ ਉਸ ਦਿਨ ਚੰਗੀ ਹੋ ਕੇ ਵਾਪਸ ਆਊਂਗੀ। ਤੋ ਸਿਸਟਰ ਜੀ ਨੂੰ ਲਿਜਾਇਆ ਨਹੀਂ ਜਾ ਸਕਦਾ ਸੀਗਾ, ਕਿਉਂਕਿ ਇਹਨਾਂ ਦੇ ਕੋਲ ਲਿਜਾਣ ਦੇ ਲਈ ਕੋਈ ਸਾਧਨ ਵੀ ਨਹੀਂ ਸੀਗਾ। ਔਰ ਸਿਸਟਰ ਕਹਿੰਦੇ ਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤਾਂ ਫਿਰ ਸਿਸਟਰ ਜੀ ਕਹਿੰਦੇ ਕਿ ਇੱਕ ਦਿਨ ਮੇਰੇ ਸਿਸਟਰ ਨੇ ਇਹਨਾਂ ਨੂੰ ਕਿਹਾ, ਸਿਸਟਰ ਜੀ ਕਹਿੰਦੇ ਕਿ ਇੱਕ ਦਿਨ ਇਹਨਾਂ ਦੀ ਭੈਣ ਨੇ ਇਹਨਾਂ ਨੂੰ ਕਿਹਾ ਕਿ ਅਗਰ ਤੁਸੀਂ ਇੰਨੀ ਦੂਰ ਨਹੀਂ ਜਾ ਸਕਦੇ, ਤੁਸੀਂ ਨੇੜੇ ਸੰਗਤੀ ਕਰ ਸਕਦੇ ਆ, ਤੁਸੀਂ ਲੁਧਿਆਣੇ ਦੇ ਵਿੱਚ ਲੱਭੋ ਕਿ ਕੋਈ ਚਰਚ ਹੋਵੇ ਜਿੱਥੇ ਤੁਸੀਂ ਸੰਗਤੀ ਕਰ ਸਕੋ। ਤੋ ਸਿਸਟਰ ਕਹਿੰਦੇ ਕਿ ਮੇਰੇ ਘਰ ਵਾਲੇ ਨੇ YouTube 'ਤੇ ਸਰਚ ਕਰਨਾ ਸ਼ੁਰੂ ਕੀਤਾ ਕਿ ਸਾਡੇ ਏਰੀਏ ਦੇ ਵਿੱਚ ਕਿਹੜੀ ਨੇੜੇ ਜਗ੍ਹਾ ਚਰਚ ਹੈਗੀ ਆ ਜਿੱਥੇ ਅਸੀਂ ਜਾ ਸਕਦੇ। ਤਾਂ ਜਦੋਂ ਉਹਨਾਂ ਨੇ ਕਹਿੰਦੇ ਸਰਚ ਕੀਤਾ ਤੇ ਉਹਨਾਂ ਨੂੰ ਇੱਕ ਚਰਚ ਮਿਲਿਆ। ਤੋ ਇਹ ਸਿਸਟਰ ਦੱਸਦੇ ਆ ਕਿ ਅਸੀਂ ਸੰਡੇ ਕਹਿੰਦੇ ਦੋਨੋਂ ਹਸਬੈਂਡ ਔਰ ਵਾਈਫ ਦੋਨੋਂ ਜਾਣੇ ਸੰਡੇ ਨਿਕਲ ਤੁਰੇ ਚਰਚ ਲੱਭਣ ਦੇ ਲਈ। ਸਿਸਟਰ ਕਹਿੰਦੇ ਕਿ ਮੈਨੂੰ ਇੰਨਾ ਜ਼ਿਆਦਾ ਦਰਦ ਸੀ ਉਸ ਸਮੇਂ, ਕਹਿੰਦੇ ਮੈਂ ਆਪਣੇ ਹਸਬੈਂਡ ਨੂੰ ਬੋਲਿਆ ਕਿ ਮੇਰੇ ਕੋਲੋਂ ਨਹੀਂ ਬੈਠਿਆ ਜਾਂਦਾ, ਕਿ ਇਹ ਐਕਟਿਵਾ 'ਤੇ ਗਏ ਸੀਗੇ। ਸਿਸਟਰ ਕਹਿੰਦੇ ਕਿ ਮੇਰੇ ਕੋਲੋਂ ਐਕਟਿਵਾ 'ਤੇ ਬੈਠਿਆ ਨਹੀਂ ਜਾ ਰਿਹਾ ਸੀ ਅਤੇ ਸਿਸਟਰ ਕਹਿੰਦੇ ਕਿ ਮੈਂ ਆਪਣੇ ਹਸਬੈਂਡ ਨੂੰ ਇਹ ਬੋਲ ਰਹੀ ਸੀ ਕਿ ਮੈਨੂੰ ਸੜਕ 'ਤੇ ਹੀ ਇੱਕ ਸਾਈਡ 'ਤੇ ਕਰਕੇ ਬਿਠਾ ਦਿਓ, ਮੈਂ ਇੱਥੇ ਲੰਮੀ ਪੈ ਜਾਊਂਗੀ।
ਤੋ ਸਿਸਟਰ ਦੇ ਹਸਬੈਂਡ ਬੋਲੇ ਕਿ ਅੱਜ ਆਪਾਂ ਚਰਚ ਲੱਭ ਕੇ ਹੀ ਜਾਵਾਂਗੇ, ਚਾਹੇ ਤੈਨੂੰ ਜੋ ਮਰਜ਼ੀ ਹੋ ਜਾਵੇ। ਤੋ ਸਿਸਟਰ ਕਹਿੰਦੇ ਕਿ ਅਸੀਂ ਚਰਚ ਲੱਭਦੇ ਰਹੇ, ਲੱਭਦੇ ਰਹੇ ਔਰ ਅਚਾਨਕ ਜਦੋਂ ਕਹਿੰਦੇ ਅਸੀਂ ਚਰਚ ਦੇ ਮੋਹਰ ਦੀ ਲੰਘੇ, ਤਾਂ ਕਹਿੰਦੇ ਕਿ ਜੋ ਪ੍ਰਚਾਰ ਕਰਦੇ ਸੀ YouTube 'ਤੇ, ਉਹਨਾਂ ਦੀ ਆਵਾਜ਼ ਨੂੰ ਮੈਂ ਪਛਾਣ ਲਿਆ। ਅਤੇ ਕਹਿੰਦੇ ਜਦੋਂ ਅਸੀਂ ਉਸ ਚਰਚ ਦੇ ਅੰਦਰ ਗਏ ਤਾਂ ਉਹ ਇੱਕ ਘਰ ਸੀਗਾ ਅਤੇ ਘਰ ਦੇ ਵਿੱਚ ਛ ਛੱਤ 'ਤੇ ਸੰਗਤੀ ਕਰਦੇ ਸੀਗੇ ਉੱਪਰਲੇ ਫਲੋਰ 'ਚ। ਅਤੇ ਸਿਸਟਰ ਕਹਿੰਦੇ ਜਦੋਂ ਅਸੀਂ ਅੰਦਰ ਗਏ ਅਤੇ ਅਸੀਂ ਸੰਗਤੀ ਕੀਤੀ, ਗੀਤ ਭਜਨ ਸੁਣੇ, ਅਤੇ ਉਹਨਾਂ ਨੇ ਜਦੋਂ ਸਾਨੂੰ ਦੇਖਿਆ ਤਾਂ ਸਿਸਟਰ ਕਹਿੰਦੇ ਕਿ ਇਹਨਾਂ ਨੂੰ ਉਸ ਪਾਸਟਰ ਜੀ ਨੇ ਅਨੋਇੰਟਿੰਗ ਆਇਲ ਦੇ ਨਾਲ, ਮਸਹ ਕੀਤੇ ਹੋਏ ਤੇਲ ਦੇ ਨਾਲ ਇਹਨਾਂ ਨੂੰ ਤੇਲ ਲਗਾਇਆ, ਗਰਦਨ ਨੂੰ ਤੇਲ ਲਗਾਇਆ, ਇਹਨਾਂ ਦੇ ਜੋ ਕਾਲਰ ਪਾਇਆ ਹੋਇਆ ਸੀਗਾ ਨੈਕ ਦੇ ਵਿੱਚ ਉਹ ਉਤਾਰਿਆ ਅਤੇ ਪ੍ਰਾਰਥਨਾ ਕੀਤੀ। ਅਤੇ ਸਿਸਟਰ ਕਹਿੰਦੇ ਜਦੋਂ ਉਹਨਾਂ ਨੇ ਪ੍ਰਾਰਥਨਾ ਕੀਤੀ ਅਤੇ ਉਹਨਾਂ ਨੇ ਜਲ ਮਸਹ ਕਰਕੇ ਇਹਨਾਂ ਨੂੰ ਪਿਲਾਇਆ, ਅਤੇ ਸਿਸਟਰ ਕਹਿੰਦੇ ਮੈਨੂੰ ਬਹੁਤ ਜ਼ਿਆਦਾ ਆਰਾਮ ਫੀਲ ਹੋਇਆ। ਅਤੇ ਸਿਸਟਰ ਬੋਲੇ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਹਿਸੂਸ ਹੋਈ ਅਤੇ ਇਹਨਾਂ ਦਾ ਦਰਦ ਵੀ ਬਹੁਤ ਜ਼ਿਆਦਾ ਘੱਟ ਗਿਆ। ਅਤੇ ਸਿਸਟਰ ਕਹਿੰਦੇ ਕਿ ਜਿੱਥੇ ਮੈਂ ਪੰਜ ਮਿੰਟ ਵੀ ਨਹੀਂ ਬੈਠ ਸਕਦੀ ਸੀਗੀ, ਕਿ ਮੈਂ ਬੰਦਗੀ ਨੂੰ ਅਟੈਂਡ ਕੀਤਾ ਔਰ ਬੰਦਗੀ ਨੂੰ ਮੈਂ ਅਟੈਂਡ ਕਰਕੇ ਜਦੋਂ ਉੱਥੋਂ ਘਰੋਂ ਉੱਥੋਂ ਚਰਚ ਤੋਂ ਵਾ ਬਾਹਰ ਨਿਕਲੇ, ਤਾਂ ਸਿਸਟਰ ਕਹਿੰਦੇ ਕਿ ਮੇਰੇ ਨਾ ਲੱਕ ਦੇ ਵਿੱਚ ਅਤੇ ਗੋਡਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਦਰਦ ਸੀਗਾ, ਵੀ ਮੈਨੂੰ ਸਾਹ ਬਹੁਤ ਚੜ੍ਹਦਾ ਸੀਗਾ, ਅਤੇ ਸਿਸਟਰ ਕਹਿੰਦੇ ਕਿ ਉਹ ਵੀ ਠੀਕ ਹੋ ਗਿਆ। ਅਤੇ ਸਿਸਟਰ ਕਹਿੰਦੇ ਕਿ ਮੈਂ ਬਿਲਕੁਲ ਹਲਕਾ ਫੀਲ ਕੀਤਾ। ਉਸ ਦਿਨ ਤੋਂ ਸਿਸਟਰ ਕਹਿੰਦੇ ਕਿ ਮੇਰੀ ਹੀਲਿੰਗ ਹੋਣੀ ਸ਼ੁਰੂ ਹੋ ਗਈ। ਅਤੇ ਸਿਸਟਰ ਕਹਿੰਦੇ ਉਸ ਤੋਂ ਬਾਅਦ ਮੈਂ ਦੁਬਾਰਾ ਫਿਰ ਕਾਲਰ ਲਾ ਲਿਆ, ਅਤੇ ਇਹਨਾਂ ਦੇ ਹਸਬੈਂਡ ਇਹਨਾਂ ਨੂੰ ਗੁੱਸਾ ਹੋਣ ਲੱਗੇ ਕਿ ਤੁਹਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕਾਲਰ ਨਹੀਂ ਲਾਉਣਾ, ਤੁਸੀਂ ਠੀਕ ਹੋ ਚੁੱਕੇ ਆ, ਫਿਰ ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ? ਅਤੇ ਇਹਨਾਂ ਦੇ ਹਸਬੈਂਡ ਨੇ ਇਹਨਾਂ ਦਾ ਕਾਲਰ ਉਤਾਰ ਕੇ ਸੱਟ ਦਿੱਤਾ। ਅਤੇ ਉਸ ਤੋਂ ਬਾਅਦ ਸਿਸਟਰ ਕਹਿੰਦੇ ਕਿ ਅਸੀਂ ਲਗਾਤਾਰ ਸੰਗਤੀਆਂ ਕਰਦੇ ਰਹੇ ਔਰ ਇਹਨਾਂ ਦੀ ਭਤੀਜੀ ਸੀਗੀ ਜੋ ਇਹਨਾਂ ਦੀ ਦੇਖਭਾਲ ਕਰਦੀ ਸੀ। ਸਿਸਟਰ ਕਹਿੰਦੇ ਇੱਕ ਦਿਨ ਅਸੀਂ ਦੋਨੋਂ ਜਾਣੀਆਂ ਘਰ ਦੇ ਵਿੱਚ ਸੀਗੀਆਂ, ਤਾਂ ਸਿਸਟਰ ਕਹਿੰਦੇ ਕਿ ਮੈਂ ਲੇਟੀ ਹੋਈ ਸੀਗੀ, ਚਰਚ ਜਾਣ ਤੋਂ ਇੱਕ ਦਿਨ ਪਹਿਲਾਂ, ਕਹਿੰਦੇ ਕਿ ਮੈਂ ਲੇਟੀ ਹੋਈ ਸੀਗੀ ਸੋਫੇ ਦੇ ਉੱਪਰ, ਕਹਿੰਦੇ ਕਿ ਮੈਨੂੰ ਕਿਸੇ ਨੇ ਛੋਹਿਆ। ਅਤੇ ਸਿਸਟਰ ਦੱਸਦੇ ਕਿ ਜਦੋਂ ਇਹਨਾਂ ਨੂੰ ਕਿਸੇ ਨੇ ਛੋਹਿਆ ਤਾਂ ਇਹਨਾਂ ਨੂੰ ਇੱਦਾਂ ਲੱਗਾ ਕਿ ਸ਼ਾਇਦ ਮੇਰੀ ਭਤੀਜੀ ਨੇ ਮੈਨੂੰ ਛੋਹਿਆ। ਅਤੇ ਸਿਸਟਰ ਕਹਿੰਦੇ ਮੈਂ ਆਪਣੀ ਭਤੀਜੀ ਨੂੰ ਆਵਾਜ਼ ਮਾਰੀ ਕਿ ਬੇਟਾ ਤੂੰ ਮੈਨੂੰ ਛੋਹਿਆ, ਤੂੰ ਮੈਨੂੰ ਮੇਰੇ ਕਮਰੇ ਵਿੱਚ ਆਈ। ਅਤੇ ਸਿਸਟਰ ਨੂੰ ਇਹਨਾਂ ਦੀ ਭਤੀਜੀ ਨੇ ਕਿਹਾ ਕਿ ਨਹੀਂ, ਮੈਂ ਤਾਂ ਕਿਚਨ ਦੇ ਵਿੱਚ ਹੀ ਸੀਗੀ, ਮੈਂ ਤੁਹਾਨੂੰ ਨਹੀਂ ਛੋਹਿਆ। ਅਤੇ ਸਿਸਟਰ ਕਹਿੰਦੇ ਮੈਨੂੰ ਅਲੱਗ ਤਰ੍ਹਾਂ ਦੀ ਇੱਕ ਹੈ ਨਾ ਸ਼ਾਂਤੀ ਮਹਿਸੂਸ ਹੋਈ ਉਸ ਸਮੇਂ 'ਤੇ। ਅਤੇ ਸਿਸਟਰ ਕਹਿੰਦੇ ਕਿ ਜਿਸ ਸਮੇਂ ਮੈਨੂੰ ਛੋਹਿਆ, ਮੈਨੂੰ ਬਹੁਤ ਜ਼ਿਆਦਾ ਕਹਿੰਦੇ ਅੱਛਾ ਲੱਗਾ। ਉਸ ਤੋਂ ਬਾਅਦ ਕਹਿੰਦੇ ਅਸੀਂ ਚਰਚ ਗਏ, ਤਾਂ ਚਰਚ ਜਾਣ ਤੋਂ ਬਾਅਦ ਕਹਿੰਦੇ ਜਦੋਂ ਅਸੀਂ ਘਰ ਵਾਪਸ ਆਏ ਅਤੇ ਉਸ ਸਮੇਂ ਕਹਿੰਦੇ ਜਦੋਂ ਪਾਸਟਰ ਜੀ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ, ਤਾਂ ਕਹਿੰਦੇ ਮੇਰੀ ਉਨੀ ਜਗ੍ਹਾ ਚਪਟੀ ਹੋ ਗਈ।
ਕਿ ਕਹਿਣ ਦਾ ਮਤਲਬ ਇਹ ਇਹ ਕਹਿੰਦੇ ਕਿ ਮੈਨੂੰ ਪਰਮੇਸ਼ਰ ਨੇ ਛੋਹਿਆ, ਕਿ ਉਹ ਹੱਥ ਪਰਮੇਸ਼ਰ ਦਾ ਸੀਗਾ, ਪਾਸਟਰ ਦਾ ਹੱਥ ਨਹੀਂ ਸੀਗਾ, ਕਿ ਇਹਨਾਂ ਨੇ ਇੱਦਾਂ ਵਿਸ਼ਵਾਸ ਕੀਤਾ। ਅਤੇ ਸਿਸਟਰ ਕਹਿੰਦੇ ਜਦੋਂ ਅਸੀਂ ਉੱਥੋਂ ਵਾਪਸ ਆਏ ਤਾਂ ਮੈਂ ਵਾਪਸ ਆਣ ਕੇ ਕਹਿੰਦੇ ਲੇਟੀ ਹੋਈ ਸੀਗੀ, ਤਾਂ ਕਹਿੰਦੇ ਉਸ ਸਮੇਂ ਕਹਿੰਦੇ ਮੈਨੂੰ ਇੱਕ ਆਵਾਜ਼ ਸੁਣਾਈ ਦਿੱਤੀ ਕਿ ਮੈਂ ਕਹਿੰਦੇ ਸੁੱਤੀ ਹੋਈ ਸੀ ਔਰ ਸੁੱਤੀ ਪਈ ਨੂੰ ਮੈਨੂੰ ਇੱਕ ਆਵਾਜ਼ ਸੁਣਾਈ ਦਿੱਤੀ ਕਿ ਤੂੰ ਮੇਰੀ ਬੇਟੀ ਆ, ਮੈਂ ਤੈਨੂੰ ਹਿਰਨ ਦੇ ਵਰਗੀ ਬਣਾਵਾਂਗਾ। ਅਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ 'ਚ ਉਸ ਸਮੇਂ ਬਹੁਤ ਅਦਭੁਤ ਕਾਰਜ ਕੀਤਾ। ਅਤੇ ਸਿਸਟਰ ਦੱਸਦੇ ਆ ਕਿ ਮੈਨੂੰ, ਸਿਸਟਰ ਕਹਿੰਦੇ ਕਿ ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਮੇਰੀ ਗਰਦਨ ਦੇ ਵਿੱਚੋਂ ਕੋਈ ਚੀਜ਼ ਨਿਕਲ ਕੇ ਚਲੇ ਗਈ ਔਰ ਇਹਨਾਂ ਨੂੰ ਬਹੁਤ ਜ਼ਿਆਦਾ ਰਿਲੈਕਸ ਫੀਲ ਹੋਇਆ। ਅਤੇ ਜਿਵੇਂ ਇਹ ਸਿਸਟਰ ਦੱਸਦੇ ਆ ਕਿ ਇਹਨਾਂ ਨੂੰ ਇੱਦਾਂ ਲੱਗਾ ਕਿ ਇਹਨਾਂ ਦੀਆਂ ਸਾਰੀਆਂ ਨਾੜਾਂ ਹੱਡੀਆਂ ਆਪਣੀ ਆਪਣੀ ਜਗ੍ਹਾ 'ਤੇ ਸੈੱਟ ਹੋ ਗਈਆਂ। ਤੋ ਸਿਸਟਰ ਜੀ ਕਹਿੰਦੇ ਕਿ ਮੈਂ ਸੁੱਤੀ ਸੀਗੀ, ਪਰ ਜਦੋਂ ਕਹਿੰਦੇ ਮੈਂ ਸਵੇਰੇ ਉੱਠੀ, ਕਹਿੰਦੇ ਮੇਰੀ ਗਰਦਨ 'ਚ ਕੋਈ ਦਰਦ ਨਹੀਂ ਸੀਗਾ, ਕੁਛ ਵੀ ਅਕੜਨ ਨਹੀਂ ਸੀ। ਸਿਸਟਰ ਕਹਿੰਦੇ ਕਿ ਮੈਂ ਆਪਣੇ ਜਦੋਂ ਰੂਮ ਆਪਣੇ ਬੇਟੇ ਦੇ ਰੂਮ ਦੇ ਵਿੱਚ ਗਈ ਤਾਂ ਕਹਿੰਦੇ ਮੇਰੀ ਬੇਟੀ ਦੀ ਵੀਡੀਓ ਕਾਲ ਆਈ ਹੋਈ ਸੀਗੀ, ਜੋ ਕਿ ਦਿੱਲੀ ਵਿਆਹੀ ਆ। ਤੋ ਸਿਸਟਰ ਜੀ ਕਹਿੰਦੇ ਕਿ ਵੀਡੀਓ ਕਾਲ 'ਤੇ ਕਹਿੰਦੇ ਮੈਂ ਜਦੋਂ ਦੇਖਿਆ ਕਿ ਵੀਡੀਓ ਕਾਲ ਚੱਲ ਰਹੀ ਆ, ਤਾਂ ਕਹਿੰਦੇ ਮੈਂ ਨਾ ਕੁੱਦਣ ਲੱਗੀ, ਛਾਲਾਂ ਮਾਰਨ ਲੱਗੀ ਅਤੇ ਕਹਿੰਦੇ ਮੇਰੀ ਬੇਟੀ ਮੈਨੂੰ ਬੋਲਦੇ ਆ ਕਿ ਤੁਸੀਂ ਇੱਦਾਂ ਨਾ ਕਰੋ, ਤੁਹਾਡੀ ਗਰਦਨ ਹਿੱਲ ਜਾਊਗੀ, ਤੁਹਾਨੂੰ ਤਕਲੀਫ ਹੋਊਗੀ। ਪਰ ਸਿਸਟਰ ਕਹਿੰਦੇ ਮੈਂ ਇੰਨੀ ਜ਼ਿਆਦਾ ਖੁਸ਼ ਸੀਗੀ ਕਿ ਮੈਂ ਬਿਲਕੁਲ ਠੀਕ ਹੋ ਚੁੱਕੀ, ਹੁਣ ਮੈਨੂੰ ਕੁਛ ਨਹੀਂ ਹੋਣਾ। ਸਿਸਟਰ ਕਹਿੰਦੇ ਕਿ ਮੈਂ ਇੰਨੀ ਜ਼ਿਆਦਾ ਖੁਸ਼ ਸੀ ਕਿ ਮੈਂ ਉਛਲ ਰਹੀ ਸੀ ਖੁਸ਼ੀ ਦੇ ਮਾਰੇ 'ਚ। ਤਾਂ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੇ ਜੀਵਨ ਦੇ ਵਿੱਚ ਬਹੁਤ ਹੀ ਅਦਭੁਤ ਕਾਰਜ ਕੀਤਾ।
ਪਰਮੇਸ਼ਰ ਨੇ ਇਹਨਾਂ ਦੇ ਸਾਰੇ ਰੋਗ ਬਿਮਾਰੀਆਂ ਨੂੰ ਠੀਕ ਕੀਤਾ, ਇਹਨਾਂ ਨੂੰ ਆਪਰੇਸ਼ਨ ਤੋਂ ਬਚਾਇਆ ਔਰ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਖੁਸ਼ਹਾਲੀ ਦੇ ਵਿੱਚ ਲੈ ਕੇ ਆਂਦਾ, ਮੰਜੇ ਤੇ ਬਿਸਤਰੇ ਤੋਂ ਚੱਕ ਕੇ ਖੜਾ ਕੀਤਾ। ਤੋ ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਜੀ ਦਾ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਸੱਚਮੁੱਚ ਇਸ ਗਵਾਹੀਆਂ ਦੇ ਦੁਆਰਾ ਪਰਮੇਸ਼ਰ ਸਾਡੇ ਜ਼ਿੰਦਗੀ 'ਚ ਬਹੁਤ ਹੀ ਅਦਭੁਤ ਕਾਰਜ ਕਰਨ ਜਾ ਰਿਹਾ। ਔਰ ਸੱਚਮੁੱਚ ਮੈਂ ਵਿਸ਼ਵਾਸ ਕਰਦੀ ਹਾਂ ਕਿ ਇਹਨਾਂ ਗਵਾਹੀਆਂ ਦੇ ਦੁਆਰਾ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਵੀ ਪਰਮੇਸ਼ਰ ਕੰਮ ਕਰ ਰਹੇ ਹੋਣਗੇ। ਪਰਮੇਸ਼ਰ ਤੁਹਾਨੂੰ ਹਿੰਮਤ, ਤਾਕਤ, ਬਲ ਦੇ ਨਾਲ ਬਲੈਸ ਕਰਨ ਔਰ ਤੁਸੀਂ ਵੀ ਆਪਣੀਆਂ ਗਵਾਹੀਆਂ ਲਿਖਾਓ ਤਾਂ ਕਿ ਹੋਰ ਵੀ ਭੈਣ ਭਾਈਆਂ ਦੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਕੰਮ ਕਰੇ ਔਰ ਤੁਹਾਡੀ ਗਵਾਹੀ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਆ। ਅਤੇ ਤੁਸੀਂ ਆਪਣੀ ਗਵਾਹੀ ਨੂੰ ਜ਼ਰੂਰ ਲਿਖਾਓ, ਆਪਣੀ ਗਵਾਹੀ ਨੂੰ ਪ੍ਰੇਅਰ ਲਾਈਨ ਨੰਬਰ 'ਤੇ ਲਿਖਾਓ। ਤੋ ਪ੍ਰੇਅਰ ਲਾਈਨ ਨੰਬਰ 'ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਸ਼ਾਮ ਰਾਤ ਅੱਠ ਵਜੇ ਤੱਕ ਦਾ ਹੈ। ਔਰ ਸੱਚਮੁੱਚ ਪਰਮੇਸ਼ਰ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇਣ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।